ਕੱਲ ਅਸੀਂ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣਿਆ, ਜਿਹੜੇ ਸਿੱਖਾਂ ਦੇ ਲੰਬਰਦਾਰ ਬਣਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪਹਿਲੋਂ ਪੰਜਾਬ ਨੂੰ ਪੁੱਛ ਲਓ, ਬਿੱਟੂ ਸਿੱਖ ਵੀ ਹੈਗਾ। ਪਹਿਲਾਂ ਪੰਜਾਬ ਨੂੰ ਪੁੱਛ ਲਓ ਪੰਜਾਬੀਆਂ ਨੂੰ, ਜਿਹਦੇ ਪਿੱਛੇ ਇੰਨੀ ਲੰਬੜਦਾਰੀ ਕਰਨ ਡਏ ਜੇ। ਜਿੱਥੋਂ ਤੱਕ ਸਿੱਖਾਂ ਦੇ ਨਾਲ ਗੱਦਾਰੀ ਦਾ ਸਵਾਲ ਹੈ, ਮੋਦੀ ਸਾਹਿਬ, ਗੱਦਾਰੀ ਤੁਸੀਂ ਕੀਤੀ ਸਿੱਖਾਂ ਦੇ ਨਾਲ। ਡਾਕਟਰ ਮਨਮੋਹਨ ਸਿੰਘ ਜੀ ਦਾ ਸੰਸਕਾਰ ਤੁਸੀਂ ਨਹੀਂ ਹੋਣ ਦਿੱਤਾ ਰਾਜਘਾਟ ਦੇ ਵਿਖੇ। ਉਹ ਇਨਸਾਨ ਜਿਹਨੇ ਸਿੱਖਾਂ ਦੀ ਪੱਗ ਪੂਰੇ ਦੁਨੀਆ ਭਰ ਦੇ ਵਿੱਚ ਉੱਚੀ ਕੀਤੀ, ਉਸ ਡਾਕਟਰ ਮਨਮੋਹਨ ਸਿੰਘ ਨੂੰ, ਉਸ ਸਿੱਖ ਦੀ ਪੱਗ ਨੂੰ ਤੁਸੀਂ ਲੋਕ ਚੰਗਾ ਨਹੀਂ ਸਮਝਦੇ ਸੀ, ਉਹਨੂੰ ਮਾਣ ਸਤਿਕਾਰ ਤੁਸੀਂ ਨਹੀਂ ਦਿੱਤਾ। ਤੁਸੀਂ 700 ਕਿਸਾਨ, ਜਿਨ੍ਹਾਂ 'ਚ ਬਹੁਤੇ ਸਿੱਖ ਸੀ, ਜਿਨ੍ਹਾਂ ਦੇ ਸਿਰ ਤੇ ਪੱਗ ਸੀ, ਉਹ ਸ਼ਹੀਦ ਹੋਏ। ਮੋਦੀ ਸਾਹਿਬ, ਅਸੀਂ ਤਰਲੇ ਲੈਂਦੇ ਰਹੇ ਪਾਰਲੀਮੈਂਟ, ਉੱਠ ਕੇ ਇੱਕ ਵਾਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਦਿਓ। ਤੁਸੀਂ 4 ਸਾਲ ਤੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਨਹੀਂ ਕੀਤੀ। ਤੁਸੀਂ ਸਿੱਖਾਂ ਨੂੰ ਕਦੀ ਖਾਲਿਸਤਾਨੀ ਦੱਸਦੇ ਜੇ, ਕਦੀ ਅੱਤਵਾਦੀ ਦੱਸਦੇ ਜੇ। ਤੁਸੀਂ ਸਿੱਖਾਂ ਦੇ ਲੰਬਰਦਾਰ ਨਾ ਬਣੋ। ਆਰਐਸਐਸ, ਭਾਰਤੀ ਜਨਤਾ ਪਾਰਟੀ ਸ਼ੁਰੂ ਤੋਂ ਸਿੱਖਾਂ ਦੀ ਦੁਸ਼ਮਣ ਹੈ ਔਰ ਦੁਸ਼ਮਣ ਪਾਰਟੀ ਸਿੱਖਾਂ ਨੇ ਗਰਦਾਨਤੀ ਹੈ।